ਮੈਂ ਕਦੀ ਉਮੀਦ ਨਹੀਂ ਲਾ ਸਕਦਾ ਸੀਗਾ ਕਿ ਨਰਾਇਣ ਸਿੰਘ ਚੌੜਾ ਵਰਗੇ ਬੰਦਿਆਂ ਬੰਦਾ ਜਿਹੜਾ ਹੈ ਇਸ ਕਿਸਮ ਦਾ ਇਸ ਕਿਸਮ ਦਾ ਕੋਈ ਕੰਮ ਕਰੇਗਾ। ਕੀਤਾ ਹੈ ਤੇ ਮੇਰੇ ਹਿਸਾਬ ਨਾਲ ਇਹ ਗਲਤ ਕੰਮ ਸੀਗਾ, ਉਹਨੂੰ ਇਹ ਕਦਮ ਨਹੀਂ ਚੱਕਣਾ ਚਾਹੀਦਾ ਸੀਗਾ। ਕਿ ਇੱਕ ਫੈਮਿਲੀ ਨੂੰ ਸਗੋਂ ਮਾਰਤਾ ਸੀਗਾ ਤੇ ਉਹ ਕਹਿੰਦੀ ਸੀ ਕਿ ਉਹ ਤੇ ਸਾਡੇ ਪੁਲਿਸ ਸਾਡੇ ਹੇਠ ਨਹੀਂ ਹੈਗੀ, ਉਹ ਤੇ ਸਰਕਾਰ, ਉਹ ਤੇ ਸੈਂਟਰ ਸਰਕਾਰ ਦੇ ਹੇਠ ਹੈ, ਉੱਥੇ ਤੁਸੀਂ ਕੋਈ ਗੱਲ ਨਹੀਂ ਕਰਦੇ। ਇੱਥੇ ਇੱਕ ਇਨਸੀਡੈਂਟ ਇਹੋ ਜਿਹਾ ਹੋ ਜਾਂਦਾ ਤੇ ਤੁਸੀਂ ਸਾਰੇ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਤੁਸੀਂ ਇੱਕ ਕਟਹਿਰੇ 'ਚ ਤੁਸੀਂ ਖੜਾ ਕਰਦੇ ਹੋ।
ਹਾਂਜੀ, Gupreet Singh ਜੀ, ਤੁਸੀਂ ਕਿਵੇਂ ਦੇਖਦੇ ਹੋ ਜੋ ਬੀਤੇ ਦਿਨੀ ਸੁਖਬੀਰ ਬਾਦਲ ਨੂੰ ਜਿਹੜੀ ਧਾਰਮਿਕ ਸਜ਼ਾ ਲੱਗਣੀ ਤੇ ਉਸ ਤੋਂ ਬਾਅਦ ਸਜ਼ਾ ਨਿਭਾਉਂਦੇ, ਸੇਵਾ ਕਰਦੇ ਜਿਹੜਾ ਉਹਨਾਂ ਤੇ ਅਟੈਕ ਇੱਕ ਤਰ੍ਹਾਂ ਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਉਸ ਪੂਰੇ ਚੈਪਟਰ ਨੂੰ ਕਿਵੇਂ ਦੇਖਦੇ ਹੋ?
ਦੇਖੋ, ਧਾਰਮਿਕ ਸਜ਼ਾ ਜਿਹੜੀ ਲੱਗੀ ਹੈ ਉਹ ਤੇ ਚਲੋ ਲੱਗਣੀ ਸੀਗੀ, ਤੇ ਅਸੀਂ ਤੇ ਇਹ ਵੀ ਚਾਹੁੰਦੇ ਸੀਗੇ ਕਿ ਕੋਈ ਅਗਰ ਸਿਆਸੀ ਸਜ਼ਾ ਵੀ ਲੱਗ ਜਾਂਦੀ।
ਜੀ।
ਇੱਕ ਨਿਕਲਿਆ ਸੀਗਾ ਕਿ ਵੀ ਉਹਨਾਂ ਦੀ ਉਹਨਾਂ ਦੀ ਜਿਹੜੀ ਰੈਜ਼ਿਗਨੇਸ਼ਨ ਉਹ ਐਕਸੈਪਟ ਕੀਤੀ ਜਾਵੇ, ਪਰ ਉਹ ਵੀ ਤਿੰਨ ਦਿਨ ਤਾਂ ਲੰਘ ਗਏ।
ਜੀ ਜੀ। ਹੂੰ
ਅਕਾਲ ਤਖਤ ਦੇ, ਮੈਂ ਤਾਂ ਕਹਿੰਦਾ ਅਕਾਲ ਤਖਤ ਦੀ ਉਹ ਇੱਕ ਕਿਸਮ ਦੀ ਉਲੰਘਣਾ ਹੀ ਹੋਈ ਹੈ ਕਿ ਜਿਹੜਾ ਉੱਥੋਂ ਇੱਕ ਆਦੇਸ਼ ਦਿੱਤਾ ਗਿਆ ਸੀਗਾ, ਇਹਨਾਂ ਦੀ ਕਾਰਜਕਾਰੀ ਵਰਕਿੰਗ ਕਮੇਟੀ ਨੇ ਕਿਉਂ, ਮਤਲਬ ਉਹਨਾਂ ਨੇ ਕਿਉਂ ਨਹੀਂ ਇਹ ਚੀਜ਼ ਨੂੰ ਐਕਸੈਪਟ ਕੀਤਾ?
ਹੂੰ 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 ਹੂੰ
ਹੁਣ ਇਹ ਹਾਲੇ ਵੀ ਖੇਡਾਂ ਖੇਡੀ ਜਾ ਰਹੇ ਨੇ। ਸੋ ਉਹਦੀ ਉਹਦੀ ਮੈਂ ਸਗੋਂ ਉਸ ਗੱਲ ਦੀ ਮੈਂ ਨਿੰਦਾ ਕਰਦਾ, ਕਿਉਂਕਿ ਇੱਕ ਪਾਸੇ ਜਿੱਥੇ ਇਹਨਾਂ ਨੇ ਬਤੌਰ ਇੱਕ ਨਿਮਾਣੇ ਸਿੱਖ ਹੋ ਕੇ ਸਾਰੀਆਂ ਜਿਹੜੀਆਂ ਗਲਤੀਆਂ ਸੀਗੀਆਂ ਉਹ ਸਵੀਕਾਰ ਕੀਤੀਆਂ, ਹਾਂ ਹਾਂ ਦੇ ਵਿੱਚ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਹਾਂ ਦੇ ਨਾ ਦੇ ਵਿੱਚ ਜਵਾਬ ਦਿਓ।
ਹੂੰ ਹੂੰ ਬਿਲਕੁਲ, ਹੂੰ ਹੂੰ ਹੂੰ
ਸੋ ਆਹੀ ਚੀਜ਼ ਨੂੰ ਅੱਗੇ ਲਿਜਾਂਦਿਆਂ ਹੋਇਆਂ ਇਹਨਾਂ ਦੇ ਆਪ ਦੇ ਪਾਰਟੀ ਵਾਲਿਆਂ ਨੇ ਕਿਉਂ ਨਹੀਂ ਇਹਨਾਂ ਨੂੰ ਉਹ ਜਿਹੜੀ ਉਹ ਜਿਹੜੀ ਗੱਲ ਸੀਗੀ। ਸੋ ਉਹ ਤਾਂ ਗੱਲ ਰਹਿ ਗਈ ਇਹਨਾਂ ਦੀ ਜਿਹੜੀ ਸਜ਼ਾ ਦੀ ਗੱਲ ਹੈਗੀ।
ਜੀ।
ਹੁਣ ਇੱਕ ਟਾਈਮ ਇੱਕ ਬੰਦਾ ਅਗਰ ਸਜ਼ਾ ਉੱਥੇ ਜਿਹੜਾ ਉਹਨੂੰ ਦਿੱਤੀ ਗਈ ਹੈ, ਉਹ ਸਜ਼ਾ ਨਿਭਾ ਰਿਹਾ ਤੇ ਮੇਰੇ ਹਿਸਾਬ ਨਾਲ ਉਸ ਟਾਈਮ ਦੇ ਉੱਤੇ ਉਹ ਸਜ਼ਾ ਨਿਭਾਉਂਦਿਆਂ ਹੋਇਆਂ ਕਿਸੇ ਨੂੰ ਉਹਦੇ ਵਿੱਚ ਵਿਘਨ ਪਾਉਣਾ ਨਹੀਂ ਚਾਹੀਦਾ ਸੀਗਾ।
ਹੂੰ ਹੂੰ ਹੂੰ
ਉਹਨੂੰ ਸਜ਼ਾ ਨਿਭਾਉਣ ਦਿਓ, ਠੀਕ ਹੈ। ਤੁਹਾਡਾ ਅਗਰ ਕੋਈ ਰੋਸ ਹੈ, ਤੁਹਾਡਾ ਕੋਈ ਗੁੱਸਾ ਹੈ, ਤੁਸੀਂ ਅੱਜ ਦਾ ਨਹੀਂ ਹੈਗਾ, ਮੈਨੂੰ ਪਤਾ ਕਿ ਵੀ ਚਲੋ ਕਿਉਂਕਿ ਨਰਾਇਣ ਸਿੰਘ ਵੀ ਸਾਡੇ ਕੋਲ ਇੱਥੇ ਆਉਂਦੇ ਸੀਗੇ ਆਪਣੇ ਸਾਡੇ ਕੇਂਦਰੀ ਸਿੰਘ ਸਭਾ ਦੇ ਵਿੱਚ, ਉਹ ਪੜ੍ਹੇ ਲਿਖੇ ਨੇ, ਇਹ ਤਾਂ ਹੈ ਨਹੀਂ ਕਿ ਵੀ ਉਹ ਜਮਾਂ ਹੀ ਉਹਨਾਂ ਦੇ ਵਿੱਚ you know ਉਹ ਜਿਹਾ ਜਜ਼ਬਾ ਚਲੋ ਹੈ, ਪਰ ਦਾ ਪੁਆਇੰਟ is ਕਿ ਵੀ ਸਜ਼ਾ ਦੇ ਵੇਲੇ ਐਂਡ ਉਹ ਵੀ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਜਾ ਕੇ ਤੁਸੀਂ ਇਹੋ ਜਿਹੀ ਹਰਕਤ ਕਰੋ, ਮੈਂ ਕਦੀ ਉਮੀਦ ਨਹੀਂ ਲਾ ਸਕਦਾ ਸੀਗਾ ਕਿ ਨਰਾਇਣ ਸਿੰਘ ਚੌੜਾ ਵਰਗੇ ਬੰਦਿਆਂ ਬੰਦਾ ਜਿਹੜਾ ਹੈ ਇਸ ਕਿਸਮ ਦਾ ਇਸ ਕਿਸਮ ਦਾ ਕੋਈ ਕੰਮ ਕਰੇਗਾ।
ਹੂੰ ਜੀ ਜੀ ਹੂੰ ਹੂੰ ਹੂੰ
ਸੋ ਮੈਂ ਮੇਰੇ ਹਿਸਾਬ ਨਾਲ ਜੋ ਉਹਨੇ ਕੀਤਾ ਹੈ ਉਹ ਦੇਖੋ, ਲੋਕੀ ਤਾਂ ਹੁਣ ਕਾਫੀ ਇਹਦੇ ਬਾਰੇ ਕੰਸਪੀਰੇਸੀਜ਼ ਬਾਰੇ ਵੀ ਗੱਲ ਕਰ ਰਹੇ ਨੇ, ਪਰ ਅਗਰ ਵਾਕਈ ਉਹਨੇ ਕੋਈ ਮਤਲਬ ਇਕੱਲੇ ਹੋ ਕੇ ਤੇ ਆਪਣੇ ਹਿਸਾਬ ਨਾਲ ਇਹ ਕੰਮ ਕੀਤਾ ਹੈ ਤੇ ਮੇਰੇ ਹਿਸਾਬ ਨਾਲ ਇਹ ਗਲਤ ਕੰਮ ਸੀਗਾ। ਉਹਨੂੰ ਇਹ ਕਦਮ ਨਹੀਂ ਚੱਕਣਾ ਚਾਹੀਦਾ ਸੀਗਾ। ਸੋਚ ਕੇ ਕਿ ਵੀ ਠੀਕ ਹੈ, ਅਗਲਾ ਸਜ਼ਾ ਭੁਗਤ ਰਿਹਾ, ਉਹਨੂੰ ਭੁਗਤਣ ਦਿਓ। ਅਸੀਂ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਵੀ ਗੁਰੂ ਬਖਸ਼ਣਹਾਰ ਹੈ, ਤੇ ਤੁਸੀਂ ਉਹਨੂੰ ਸਜ਼ਾ ਭੁਗਤਣ ਦਿਓ। ਉਸ ਤੋਂ ਬਾਅਦ ਤੁਸੀਂ ਸਮਝਦੇ ਹੋ ਕਿ ਵੀ ਹੋਰ ਵੀ ਉਹਨੇ ਕੋਈ ਗਲਤੀਆਂ ਜਿਹੜੀਆਂ ਨੇ, ਤੇ ਹੁਣ ਉਹ ਤੇ ਚਲੋ let the law take its own course. ਹੁਣ ਜਿਹੜੇ ਕੇਸ ਚੱਲੇ ਹੋਏ ਨੇ, ਇਨ ਅ ਵੇ ਉਹਨਾਂ ਨੇ ਆਪਣਾ ਕਬੂਲ ਹੀ ਕਰ ਲਿਆ ਨਾ, ਜਦੋਂ ਉਹਨਾਂ ਨੇ ਗੱਲ ਕਰਤੀ ਤੇ ਉਹਨਾਂ ਨੇ ਤੇ ਕਬੂਲ ਹੀ ਕਰ ਲਿਆ ਕਿ ਵੀ ਅਸੀਂ ਆਹ ਗਲਤੀਆਂ ਕੀਤੀਆਂ ਨੇ।
ਹੂੰ ਹੂੰ ਜੀ।
ਸੋ ਹੁਣ ਉਹ ਕੇਸ ਵੀ ਚੱਲਣਗੇ। ਸੋ ਮਤਲਬ ਮੇਰੇ ਹਿਸਾਬ ਨਾਲ ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਸੀਗਾ।
ਜਿਹੜੇ ਪੋਲੀਟੀਸ਼ੀਅਨਸ ਨੇ ਜੀ, ਉਹਨਾਂ ਦਾ ਲਗਭਗ ਇਹੀ ਰਿਐਕਸ਼ਨ ਸੀਗਾ ਕਿ ਇਹ ਪੰਜਾਬ ਦਾ ਮਾਹੌਲ ਦੁਬਾਰਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਹੁਤ ਮਾੜੀ। ਤੁਹਾਨੂੰ ਲੱਗਦਾ ਕਿ ਇਹ ਇੰਪੈਕਟ ਇਹਦਾ ਕੋਈ ਇਸ ਤਰ੍ਹਾਂ ਦਾ ਪੈ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਜੀ। ਇਹ ਤਾਂ ਇਹ ਤੇ ਜਿਹੜਾ ਮੀਡੀਆ ਹੈ ਨਾ, ਉਹ ਅਨਫੋਰਚੂਨੇਟਲੀ ਇਸ ਚੀਜ਼ ਨੂੰ ਆ ਪਿੱਛੇ ਮੈਂ ਪਤਾ ਨਹੀਂ ਕਿਹੜਾ ਟੀਵੀ ਚੈਨਲ ਸੀਗਾ ਉਹ, I think India today ਸੀਗਾ ਜਾਂ ਇੱਦਾਂ ਕੁਛ, ਉਹ ਕਰ ਰਹੇ ਸੀਗੇ ਆਪਣੇ, ਉਹ ਉਹਨਾਂ ਨੇ ਕੋਈ ਬੰਦੇ ਨੂੰ ਲਿੱਤਾ ਸੀਗਾ, ਕੋਈ ਸਰੀਨ ਸਰੀਨ ਕਰਕੇ ਹੈ ਓ ਆਰ ਐਫ ਦੇ ਵਿੱਚ।
ਜੀ। ਹੂੰ
ਉਹਨੇ ਉਹਨੇ ਵੀ ਹਾਂ ਜੀ ਇਹ ਤਾਂ ਜੀ ਦੇਖੋ ਜੀ ਹੁਣ ਫਿਰ ਉਹੀ ਪੁਰਾਣਾ ਦੌਰ ਜੀ ਸ਼ੁਰੂ ਹੋ ਜਾਊਗਾ ਜੀ ਪੰਜਾਬ ਦੇ ਵਿੱਚ। ਯਾਰ, ਇੱਕ ਸਿੰਗਲ ਇੰਸੀਡੈਂਟਸ ਨੂੰ ਲੈ ਕੇ ਤੁਸੀਂ ਸਾਰੇ ਪੰਜਾਬ ਨੂੰ ਤੁਸੀਂ ਮਤਲਬ ਬਦਨਾਮ ਤੁਸੀਂ ਕਰਨ ਦੇ ਉਹ ਉਹ you know ਤੁਲੇ ਹੋਏ ਹੋ। ਹੁਣ ਇਹੋ ਜਿਹੀ ਚੀਜ਼ਾਂ ਤੇ ਉਹ ਜਿਹੜੀ ਉਹ ਮੇਰੇ ਖਿਆਲ ਆਮ ਆਦਮੀ ਦੀ ਬੀਬਾ ਸੀਗੀ, ਉਹਦੇ ਇੰਟਰਵਿਊ ਦੇ ਵਿੱਚ ਉਹਨੇ ਗੱਲ ਕੀਤੀ ਸੀ ਜਿਹੜਾ ਦਿੱਲੀ ਹੋਇਆ ਸੀਗਾ ਕਿ ਇੱਕ ਫੈਮਿਲੀ ਨੂੰ ਸਗੋਂ ਮਾਰਤਾ ਸੀਗਾ, ਤੇ ਉਹ ਕਹਿੰਦੀ ਸੀ ਕਿ ਉਹ ਤੇ ਸਾਡੇ ਪੁਲਿਸ ਸਾਡੇ ਹੇਠ ਨਹੀਂ ਹੈਗੀ, ਉਹ ਤੇ ਸਰਕਾਰ, ਉਹ ਤੇ ਸੈਂਟਰ ਸਰਕਾਰ ਦੇ ਹੇਠ ਹੈ, ਉੱਥੇ ਤੁਸੀਂ ਕੋਈ ਗੱਲ ਨਹੀਂ ਕਰਦੇ।
ਹੂੰ ਹੂੰ
ਇੱਥੇ ਇੱਕ ਇੰਸੀਡੈਂਟ ਇਹੋ ਜਿਹਾ ਹੋ ਜਾਂਦਾ ਤੇ ਤੁਸੀਂ ਸਾਰੇ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਤੁਸੀਂ ਇੱਕ ਕਟਹਿਰੇ 'ਚ ਤੁਸੀਂ ਖੜਾ ਕਰਦੇ ਹੋ ਕਿ ਜੀ ਆਹ ਮੁੜ ਜੀ ਉਹ ਜਾਈ ਉਹੋ ਜਿਹਾ ਮਾਹੌਲ ਜੀ ਇੱਥੇ ਸ਼ੁਰੂ ਹੋ ਗਿਆ ਜੀ, ਸਿਰਜਿਆ ਜਾਊਗਾ। ਨਹੀਂ ਸਿਰਜਿਆ ਜਾਊਗਾ। ਦੇਖੋ, ਅਸੀਂ ਮੇਰਾ ਖਿਆਲ ਹੈ ਉਹ ਉਹ ਜਿਹੜਾ ਦੌਰ ਸੀਗਾ ਉਹ ਤੋਂ ਸਿੱਖ ਜਿਹੜਾ ਹੈਗਾ ਤੇ ਅਸੀਂ ਸਾਰੇ ਹੀ ਅਸੀਂ ਕਾਫੀ ਸਬਕ ਵੀ ਸਿੱਖ ਲਿਆ ਕਿ ਵੀ ਠੀਕ ਹੈ, ਜਿਹੜੀ ਸਾਡੀ ਲੜਾਈ ਹੈ ਅਸੀਂ ਆਪਣੇ ਹੱਕ ਲਈ ਜ਼ਰੂਰ ਅਸੀਂ ਲੜਾਂਗੇ। ਇਹ ਸਾਡੀ ਫਿਤਰਤ ਹੈ, ਸਾਡਾ ਡੀਐਨਏ 'ਚ ਹੈ ਪੰਜਾਬੀਆਂ ਦੀ, ਸਪੈਸ਼ਲੀ ਸਿੱਖਾਂ ਦੀ। ਅਸੀਂ ਦੇਖੋ ਅਸੀਂ ਅਸੀਂ ਆਪਣੇ ਹੱਕ ਲਈ ਅਸੀਂ ਇਨਜਸਟਿਸ ਦੇ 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 ਖਿਲਾਫ ਜ਼ਰੂਰ ਖੜਾਂਗੇ, ਖੜਦੇ ਰਹੇ ਹਾਂ, ਤੇ ਉਹ ਉਹ ਜ਼ਰੂਰ ਕਰੋ। ਬਟ ਤੁਸੀਂ ਇੱਕ ਸੰਵਿਧਾਨ ਦੇ ਵਿੱਚ ਤੁਸੀਂ ਇੱਕ ਰਹਿੰਦੇ ਹੋ, ਉਸ ਹਿਸਾਬ ਨਾਲ ਤੁਸੀਂ ਰਹੋ ਤੇ ਆਪਣਾ ਆਪਣੇ ਕਾਰਜ ਉਸ ਹਿਸਾਬ ਨਾਲ ਕਰੋ। ਤੇ ਮੇਰਾ ਖਿਆਲ ਹੈ ਕਿ ਵੀ ਇਹ ਇਹ ਜਿਹਨੂੰ ਕਹਿੰਦੇ ਨੇ ਨਾ ਕਿ ਲੋਕਾਂ ਨੂੰ ਐਵੇਂ ਵਿਲੀਫਾਈ ਕਰਨਾ, ਕਿਉਂਕਿ ਜਦੋਂ ਵੀ ਕੋਈ ਸਿੱਖ ਗੱਲ ਹੁੰਦੀ ਹੈ ਉਹ ਜੀ ਖਾਲਿਸਤਾਨ ਦਾ ਕੰਮ ਆ ਜਾਂਦਾ ਹੈ, ਤੇ ਜਦੋਂ ਇਹੋ ਜਿਹਾ ਕੰਮ ਹੁੰਦਾ ਤੇ ਲੋਕੀ ਨਾ ਫਿਰ ਮੁੜ ਉਹੀ ਚੀਜ਼ ਦੁਹਰਾਉਣਾ ਚਾਹੁੰਦੇ ਨੇ ਕਿ ਪਤਾ ਨਹੀਂ ਕਿੰਨੀ ਕੁ ਇਹਦੀ ਸਨਸਨੀ ਦੀ ਖਬਰ ਹੋ ਜੂਗੀ। ਤੇ ਮੇਰੇ ਖਿਆਲ ਟੀਵੀ ਚੈਨਲ ਜਿਹੜੇ ਨੇ ਉਹ ਤੇ ਮੇਰੇ ਖਿਆਲ ਆਪਣਾ ਟੀ ਆਰ ਪੀ ਵਧਾਉਣਾ ਚਾਹੁੰਦੇ ਨੇ ਇਹੋ ਜਿਹੀ ਗੱਲਾਂ ਨਾਲ।
ਆਖਰੀ ਸਵਾਲ ਜੀ, ਅ, ਅ, ਇੱਕ ਅ, ਇੱਕੋ ਇੱਕ ਜਿਹੜੀ ਰੀਜਨਲ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਅ, ਹੁਣ ਉਹਦਾ ਤੁਸੀਂ ਫਿਊਚਰ ਕਿਵੇਂ ਵੇਖਦੇ ਹੋ? ਅੱਜ ਐਚ ਐਸ ਫੂਲਕਾ ਨੇ ਵੀ ਕਹਿ ਤਾ ਵੀ ਮੈਂ ਵੀ ਅਕਾਲੀ ਦਲ, ਕਿਉਂਕਿ ਹੁਣ ਨਵੇਂ ਸਿਰੇ ਤੋਂ ਮੈਂਬਰਸ਼ਿਪ ਡਰਾਈਵ ਚੱਲਣਾ ਤੇ ਮੈਂ ਵੀ ਇਹਦਾ ਹਿੱਸਾ ਬਣਨਾ ਚਾਹੁੰਦਾ, ਮੈਂ ਜੁਆਇਨ ਕਰ ਰਿਹਾ।
ਬਿਲਕੁਲ ਜੀ, ਬੜੀ ਵਧੀਆ ਗੱਲ ਹੈ। ਦੇਖੋ, ਇਹ ਇਹ ਜਿਹੜਾ ਇਹ ਜਿਹੜਾ ਮੰਥਨ ਹੋ ਰਿਹਾ ਨਾ, ਇੱਕ ਇੱਕ ਮੰਥਨ ਹੋ ਰਿਹਾ, ਗੁੰਥਨ ਕਹਿ ਲਓ, ਜੋ ਮਰਜ਼ੀ ਕਹਿ ਲਓ, ਇੱਕ ਚਰਨਿੰਗ ਹੋ ਰਹੀ ਹੈ ਪੰਜਾਬ ਦੇ ਵਿੱਚ।
ਹੂੰ
ਅਸੀਂ ਸਾਰੇ ਮੰਨਦੇ ਹਾਂ ਕਿ ਵੀ ਪੰਜਾਬ ਨੂੰ ਅਕਾਲੀ ਦਲ ਦੀ ਲੋੜ ਹੈ।
ਹੂੰ
ਅਕਾਲੀ ਦਲ ਬਾਦਲ ਦੀ ਨਹੀਂ, ਅਕਾਲੀ ਦਲ ਦੀ, ਜਿਹੜਾ ਅਕਾਲੀ ਦਲ ਉੱਨੀ ਸੌ ਵੀਹ ਦੇ ਵਿੱਚ ਅਕਾਲ ਤਖਤ ਤੋਂ ਸਿਰਜਿਆ ਗਿਆ ਸੀਗਾ, ਉਸ ਉਸ ਮੈਂਡੇਟ ਵਾਲਾ ਅਕਾਲੀ ਦਲ ਸਾਨੂੰ ਚਾਹੀਦਾ ਹੈ ਪੰਜਾਬ ਦੇ ਵਿੱਚ।
ਹੂੰ ਹੂੰ ਹੂੰ
ਸੋ ਹੁਣ ਪਿੱਛੇ ਵੀ ਜਿਹੜੀ ਮੀਟਿੰਗਾਂ ਹੋਈਆਂ ਨੇ, ਭਾਵੇਂ ਬਾਬਾ ਸਰਬਜੋਤ ਬੇਦੀ ਨੇ ਕੀਤੀ ਮਨਸੂਰਾ, ਭਾਵੇਂ ਦਲ ਖਾਲਸਾ ਵਾਲਿਆਂ ਨੇ ਮੋਗਾ ਕੀਤੀ, ਸਾਰਿਆਂ ਨੇ ਇਹੀ ਮੰਗਾਂ ਰੱਖੀਆਂ ਨੇ ਤੇ ਮੈਂ ਇਹਦੀ ਸ਼ਲਾਘਾ ਕਰਦਾ ਕਿ ਉਹ ਵੀ ਸਾਰੇ ਕਹਿ ਰਹੇ ਨੇ, ਸਣੇ ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਉੱਨੀ ਸੌ ਵੀਹ, ਕਿ ਜੀ ਸਾਨੂੰ ਵੀ ਵਿੱਚ ਸ਼ਮੂਲੀਅਤ ਕਰਾਓ।
ਹੂੰ ਜੀ ਹੂੰ ਹੂੰ ਹੂੰ
ਉੱਥੇ ਤੇ ਗਿਆਨੀ ਰਘਬੀਰ ਸਿੰਘ ਨੇ ਕਹਿਤਾ ਨਾ ਕਿ ਵੀ ਜਿਹੜਾ ਬਾਗੀ ਧਿਰ ਸੀਗਾ ਤੇ ਸੁਖਬੀਰ ਵਾਲਾ, ਕਿ ਤੁਸੀਂ ਆਪਣੇ ਸੁੰਜੇ ਆਪਣੇ ਚੂਲੇ ਜਿਹੜੇ ਨੇ ਉਹਨਾਂ ਨੂੰ ਸਮੇਟੋ ਤੇ ਸਾਂਝੇ ਚੂਲੇ ਵੱਲ ਤੁਸੀਂ ਮੁੜ ਆ ਜਾਓ।
ਹੂੰ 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 ਹੂੰ
ਮੈਂ ਸਮਝਦਾ ਕਿ ਸਾਰੇ ਜਿਹੜੇ ਆਪਣੇ ਹੈਗੇ ਪੰਥਕ ਪਾਰਟੀਆਂ ਨੇ ਜਾਂ ਆਪਣੇ ਆਪ ਨੂੰ ਕਹਾਉਂਦੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਆਪਣੇ ਅੱਡ ਅੱਡ ਜਿਹੜੇ ਚੂਲੇ ਨੇ ਉਹਨਾਂ ਨੂੰ ਸਮੇਟ ਕੇ ਤੇ ਇੱਕ ਅਕਾਲੀ ਦਲ ਉਸ ਉਸ ਹਿਸਾਬ ਨਾਲ ਸੁਰਜੀਤ ਕਰਨਾ ਪੈਣਾ, ਕਿਉਂਕਿ ਇਹ ਪੰਜਾਬ ਦੀ ਲੋੜ ਹੈ, ਇਹ ਪੰਥ ਦੀ ਲੋੜ ਹੈ ਤੇ ਇਹਦੇ ਬਗੈਰ ਕੋਈ ਚਾਰਾ ਨਹੀਂ।
ਹੂੰ ਹੂੰ ਹੂੰ।